ਮਾਤਾ ਜੀ, ਕਿੰਨੀ ਕੁ ਖੁਸ਼ੀ ਹੋ ਰਹੀ ਆ?
ਬਹੁਤ ਖੁਸ਼ੀ, ਇਹਨਾਂ ਬੱਚਿਆਂ ਨੂੰ ਤਾਂ ਬਹੁਤ ਖੁਸ਼ੀ ਹੁੰਦੀ।
ਪੋਤੀ ਨੇ ਨਾਮ ਰੋਸ਼ਨ ਕੀਤਾ।
ਹਾਂਜੀ, ਸ਼ੁਕਰ ਹੈ ਉਹਦਾ ਮਾਲਕ ਦਾ, ਮੇਰੇ ਦਾ ਸ਼ੁਕਰ ਹੈ ਉਹਦਾ ਦਾਤੇ ਦਾ। ਮੇਰੇ ਕਰਮਾਂ ਚ ਹੈਗਾ, ਮੈਂ ਵੇਖਦੀ। ਮਾਲਕ ਸਭ ਨੂੰ ਬੱਚੇ ਜੇ ਦੇਵੇ, ਸਾਰਾ ਪਰਿਵਾਰ ਇਹ ਜੇ ਦੇਵੇ ਸਭ ਨੂੰ।
ਤੁਹਾਨੂੰ ਦੱਸ ਦਈਏ ਕਿ ਇੱਕ ਛੋਟੇ ਜਿਹੇ ਸ਼ਹਿਰ ਚੋਂ ਉੱਠ ਕੇ ਛੋਟੀ ਜਿਹੀ ਉਮਰ ਦੇ ਵਿੱਚ ਪੰਜਾਬ ਲੈਵਲ ਤੇ ਗੋਲਡ ਮੈਡਲ ਲੈ ਕੇ ਆਏ ਨੇ। ਇਹ ਵੀ ਸੁਪਨਾ ਕਿਸੇ ਨਾ ਕਿਸੇ ਦਿਨ ਜ਼ਰੂਰ ਪਰੋਇਆ ਸੀ ਉਹਨਾਂ ਮੋਤੀਆਂ 'ਚ, ਜੋ ਅੱਜ ਇਹਨਾਂ ਦਾ ਸੱਚ ਹੋਇਆ।
ਕੋਵਿਡ 'ਚ ਮੈਂ ਅਤੇ ਮੇਰੀ ਸਿਸਟਰ ਅਸੀਂ ਖੇਡਦੇ ਹੁੰਦੇ ਸੀ ਬੈਡਮਿੰਟਨ ਗਲੀ 'ਚ, ਅਤੇ ਉਦੋਂ ਮੇਰਾ ਇੰਟਰਸਟ ਬਣਿਆ। ਸ਼ੌਕ ਸੀ ਪਹਿਲਾਂ ਤਾਂ ਕਿ ਇਹ ਸ਼ੌਕਿੰਗ ਨਿਊਜ਼ ਸੀ ਮੇਰੇ ਵਾਸਤੇ ਕਿ ਇਹ ਹੋ ਕੀ ਗਿਆ, ਪਰ ਇੱਕੋਦਮ ਫਿਰ ਅੱਖਾਂ 'ਚ ਪਾਣੀ ਆ ਗਿਆ ਕਿ
ਸਰ, ਬੜਾ ਖੁਸ਼ੀ ਦਾ ਮਾਹੌਲ ਸੀ ਔਰ ਅੱਖਾਂ 'ਚੋਂ ਆਂਸੂ ਆਪਣੇ ਆਪ ਹੀ ਆ ਜਾਂਦੇ ਆ।
ਨਾਲੇ ਹੀ ਕਹਿੰਦੇ ਲਾਸਟ ਸਾਡਾ ਆਪਣਾ ਪੁਆਇੰਟ ਆਉਣ ਵਾਲਾ, ਨਾਲੇ ਹੀ ਕਹਿ ਰਹੇ ਆ ਗਿਆ, ਆ ਗਿਆ, ਆ ਗਿਆ। ਨਾਲੇ <laughs> ਫਿਰ ਜਿਸ ਤਰ੍ਹਾਂ ਹੀ ਗੋਲਡ, ਨਾਲੇ ਹੀ ਫੋਨ ਕੱਟਤਾ, ਕਿਉਂਕਿ ਇਹਨੂੰ ਅਟੈਂਡ ਕਰਨ ਜਾਣਾ ਸੀ।
ਤੇ ਹੀ ਹੈ।
ਇਹ ਸ਼ੌਕ 'ਚ ਚਲੀ ਗਈ ਗੁੜੀਆ, ਤੇ ਮੈਨੂੰ ਬਾਅਦ 'ਚ ਦੱਸਿਆ ਇਹਨਾਂ ਨੇ ਕਿ ਇਹਨੂੰ ਤਾਂ ਯਕੀਨ ਹੀ ਨਹੀਂ ਹੋਇਆ। ਢੋਲ ਮੰਗਾਇਆ ਸੀ ਅਸੀਂ ਗਲੀ ਦੇ ਵਿੱਚ, ਹਾਂਜੀ, ਤੇ
ਮਤਲਬ ਗਲੀ 'ਚ ਫਿਰ ਪੂਰਾ ਪਤਾ ਲੱਗ ਗਿਆ ਲੋਕਾਂ ਨੂੰ?
ਹਾਂਜੀ, ਸਭ ਨੂੰ ਪਤਾ ਲੱਗ ਗਿਆ, ਸਾਰੀ ਗਲੀ ਦੀ ਵਧਾਈ ਆਈ ਜੀ। ਸਭ ਨੇ ਕਿਹਾ ਕਿ ਕੁੜੀ ਨੇ ਸਾਡੀ ਗਲੀ ਦਾ ਨਾਂ ਰੋਸ਼ਨ ਕਰ ਦਿੱਤਾ ਹੈ।
ਪੰਜਾਬ ਦੀ ਧੀ ਬੈਡਮਿੰਟਨ ਦੇ ਵਿੱਚੋਂ ਗੋਲਡ ਮੈਡਲ ਲੈ ਕੇ ਆਈ ਆ। ਤੁਹਾਨੂੰ ਦੱਸ ਦਈਏ ਕਿ ਇੱਕ ਛੋਟੇ ਜਿਹੇ ਸ਼ਹਿਰ ਚੋਂ ਉੱਠ ਕੇ ਛੋਟੀ ਜਿਹੀ ਉਮਰ ਦੇ ਵਿੱਚ ਪੰਜਾਬ ਲੈਵਲ ਤੇ ਗੋਲਡ ਮੈਡਲ ਲੈ ਕੇ ਆਏ ਨੇ। ਤਾਂ ਤੁਹਾਨੂੰ ਦੱਸ ਦਈਏ, ਹਜੇ ਹੱਥਾਂ ਦੇ ਵਿੱਚ ਹੀ ਗੋਲਡ ਮੈਡਲ ਆ, ਉਹ ਅਵਾਰਡ ਆ ਜੋ ਜਿੱਤ ਕੇ ਆਪਣੇ ਘਰ ਪਰਤੇ ਨੇ। ਹਾਲਾਂਕਿ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ ਔਰ ਪਲੱਸ 2 ਕਲਾਸ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਸੁਪਨੇ ਵੱਡੇ ਨੇ, ਜ਼ਿੰਦਗੀ ਦੇ ਵਿੱਚ ਕਾਫੀ ਅੱਗੇ ਜਾਣਾ ਹੈ, ਲੇਕਿਨ ਇਹ ਵੀ ਸੁਪਨਾ ਕਿਸੇ ਨਾ ਕਿਸੇ ਦਿਨ ਜ਼ਰੂਰ ਪਰੋਇਆ ਸੀ ਉਹਨਾਂ ਮੋਤੀਆਂ 'ਚ, ਜੋ ਅੱਜ ਇਹਨਾਂ ਦਾ ਸੱਚ ਹੋਇਆ। ਪੂਰੀ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਔਰ ਉਹਨਾਂ ਦੇ ਲਈ ਵੀ ਖਾਸ ਕਰਕੇ ਇੰਟਰਵਿਊ ਆ ਜਿਹੜੇ ਲੋਕ ਧੀਆਂ ਨੂੰ ਘਰ ਤੋਂ ਬਾਹਰ ਜਾਣ ਦੇ ਲਈ ਰੋਕਦੇ ਨੇ ਔਰ ਧੀਆਂ ਨੂੰ ਇੱਥੋਂ ਤੱਕ ਜਾਣ ਵੀ ਨਹੀਂ ਦਿੰਦੇ। ਇਹੋ ਜਿਹੇ ਲੋਕਾਂ ਦੇ ਲਈ ਵੀ ਇੱਕ ਵੀਡੀਓ ਉਦਾਹਰਨ ਬਣਨ ਵਾਲੀ ਆ, ਕਿਉਂਕਿ ਇਹ ਬੇਟੀ ਫਿਰੋਜ਼ਪੁਰ ਦੀ ਰਹਿਣ ਵਾਲੀ ਆ ਔਰ ਫਿਰੋਜ਼ਪੁਰ ਤੋਂ ਪੰਜਾਬ ਲੈਵਲ ਤੇ ਗੋਲਡ ਮੈਡਲ ਜਿੱਤ ਕੇ ਲੈ ਕੇ ਆਈ ਆ ਔਰ ਥੋੜੇ ਦਿਨਾਂ ਬਾਅਦ ਹੀ ਜਿਹੜਾ ਨੈਸ਼ਨਲ ਲੈਵਲ ਤੇ ਵੀ ਇਹਨਾਂ ਦਾ ਦਾਅਵਾ ਹੈ ਕਿ ਅਸੀਂ ਗੋਲਡ ਮੈਡਲ ਜਿੱਤ ਕੇ ਆਵਾਂਗੇ। ਪੂਰੀ ਗੱਲਬਾਤ ਕਰਦੇ ਹਾਂ ਇਸ ਬੇਟੀ ਦੇ ਨਾਲ। ਬੇਟਾ, ਨਾਮ ਕੀ ਤੁਹਾਡਾ?
ਮੇਰਾ ਨਾਮ ਇਨਾਇਤ ਹੈ।
ਉਮਰ ਕਿੰਨੀ ਆ?
ਮੈਂ 17 ਸਾਲ।
ਹੁਣ 17 ਸਾਲ ਉਮਰ ਆ?
ਹਾਂਜੀ।
ਅੱਛਾ, ਕਿਹੜੀ ਕਲਾਸ ਕਿਹੜੀ ਚ ਪੜ੍ਹਦੇ ਹੋ ਤੁਸੀਂ?
ਪਲੱਸ 2।
ਕਿਵੇਂ ਸੁਪਨਾ ਸੀਗਾ ਵੀ ਬੈਡਮਿੰਟਨ 'ਚ ਜਾਣਾ, ਹੋਰ ਵੀ ਗੇਮਸ ਨੇ, ਇੱਥੇ ਕਿਵੇਂ ਆਏ, ਕਦੋਂ ਆਏ ਇਸ ਗੇਮ ਦੇ ਵਿੱਚ ਔਰ ਕਿੰਨਾ ਕੁ ਸਫ਼ਰ ਕੀਤਾ ਔਰ ਅੱਜ ਗੋਲਡ ਮੈਡਲ?
ਮੈਂ ਕੋਵਿਡ ਤੋਂ ਬਾਅਦ ਖੇਡਣਾ ਸ਼ੁਰੂ ਕੀਤਾ ਸੀ। ਕੋਵਿਡ 'ਚ ਮੈਂ ਅਤੇ ਮੇਰੀ ਸਿਸਟਰ ਅਸੀਂ ਖੇਡਦੇ ਹੁੰਦੇ ਸੀ ਬੈਡਮਿੰਟਨ ਗਲੀ 'ਚ, ਅਤੇ ਉਦੋਂ ਮੇਰਾ ਇੰਟਰਸਟ ਬਣਿਆ। ਕੋਵਿਡ ਜਿਵੇਂ ਹੀ ਖਤਮ ਹੋਇਆ, ਮੈਂ ਪਾਪਾ ਨਾਲ ਗੱਲ ਕੀਤੀ ਕਿ ਮੈਨੂੰ ਐਵੇਂ ਐਵੇਂ ਮੈਂ ਖੇਡਣਾ, ਅਤੇ ਉਹਨਾਂ ਨੇ ਮੇਰੀ ਪੂਰੀ ਸਪੋਰਟ ਕੀਤੀ, ਮੇਰੀ ਫੈਮਿਲੀ ਨੇ ਵੀ। ਅਤੇ ਇਹਨਾਂ ਨੇ ਤਾਂ ਜਿਵੇਂ ਮੈਨੂੰ ਸਿਰਫ ਫਿਟਨੈਸ ਵਾਸਤੇ ਹੀ ਕਿਹਾ ਸੀ ਕਿ ਸਿਹਤ ਸਹੀ ਰਹੇਗੀ, ਪਰ ਮੈਨੂੰ ਨਹੀਂ ਸੀ ਪਤਾ ਕਿ ਇਸ ਲੈਵਲ ਤੱਕ ਮੈਂ ਖੇਡੂੰਗੀ, ਪੰਜਾਬ ਨੂੰ ਰੀਪ੍ਰਜੈਂਟ ਕਰੂੰਗੀ।
ਅੱਛਾ, ਜਦੋਂ ਸਿਹਤ ਨੂੰ ਫਿੱਟ ਕਰਨ ਵਾਸਤੇ ਤੁਸੀਂ ਕਿਆ ਖੇਡਦੇ ਸੀ, ਜਦੋਂ ਸਿਹਤ ਦੀ ਫਿਟਨੈਸ ਵਾਸਤੇ ਖੇਡਦੇ ਸੀ, ਉਦੋਂ ਸੁਪਨਾ ਬਣ ਗਿਆ ਜਾਂ ਉਦੋਂ ਲੱਗਿਆ ਕਿ ਇਹ ਤਾਂ ਕੰਮ ਹੀ ਬੜਾ ਸੌਖਾ ਹੈ, ਤਾਂ ਮਤਲਬ ਮੈਨੂੰ ਹੁਣ ਜਾਣਾ ਚਾਹੀਦਾ, ਖੇਡਣਾ ਚਾਹੀਦਾ?
ਨਹੀਂ, ਮੈਨੂੰ ਨਹੀਂ ਸੀ ਪਤਾ ਕਿ ਐਵੇਂ ਮੈਂ ਮਤਲਬ ਪ੍ਰੈਕਟਿਸ ਕਰਕੇ ਇਸ ਲੈਵਲ ਤੱਕ ਖੇਡ ਪਾਊਂਗੀ, ਪਰ ਮੈਂ ਤਾਂ ਸਿਰਫ ਆਪਦੇ ਐਜ਼ ਅ ਪੈਸ਼ਨ ਜਾਂ ਫਿਰ ਐਜ਼ ਆਪਦਾ ਡਰੀਮ ਤਾਂ ਸੋਚਿਆ ਹੀ ਨਹੀਂ ਸੀ ਕਿ ਇਹ ਮੇਰਾ ਬਣੇਗਾ। ਪਰ ਮੈਂ ਐਜ਼ ਅ ਗੇਮ ਲੈ ਕੇ ਖੇਡਦੀ ਸੀ ਕਿ ਹਾਂ ਇੰਜੋਇਮੈਂਟ ਵਾਸਤੇ, ਪਰ ਮੈਨੂੰ ਨਹੀਂ ਸੀ ਪਤਾ ਕਿ ਇੱਥੋਂ ਤੱਕ ਪਹੁੰਚੂੰਗੀ।
ਪਤਾ ਨਹੀਂ ਸੀ ਵੀ ਇੰਜੋਇਮੈਂਟ ਵਾਲੀ ਗੇਮ ਅੱਜ ਤੁਹਾਨੂੰ ਗੋਲਡ ਮੈਡਲ ਲਿਆ ਕੇ ਦੇਗੀ।
ਹਾਂਜੀ।
ਅੱਛਾ, ਜਦੋਂ ਗੋਲਡ ਮੈਡਲ ਮਿਲਦਾ ਉਦੋਂ ਖੁਸ਼ੀ ਕਿੰਨੀ ਹੁੰਦੀ ਹੈ?
ਸ਼ੌਕ ਸੀ ਪਹਿਲਾਂ ਤਾਂ ਕਿ ਇਹ ਸ਼ੌਕਿੰਗ ਨਿਊਜ਼ ਸੀ ਮੇਰੇ ਵਾਸਤੇ ਕਿ ਇਹ ਹੋ ਕੀ ਗਿਆ, ਪਰ ਇੱਕੋਦਮ ਫਿਰ ਅੱਖਾਂ 'ਚ ਪਾਣੀ ਆ ਗਿਆ ਕਿ
ਮੰਮੀ ਪਾਪਾ ਕੋਲੇ ਸੀ ਕਿ ਅੱਛਾ, ਤੇ ਫਿਰ ਅੱਖਾਂ 'ਚੋਂ ਪਾਣੀ ਆਇਆ, ਉਹ ਖੁਸ਼ੀ ਵਾਲਾ ਸੀ ਨਾ?
ਨਹੀਂ, ਪਾਪਾ ਕੋਲ ਸੀ, ਮੰਮਾ ਨਹੀਂ। ਹੂੰ।
ਹਾਂ, ਕੁਝ ਜੇ ਹਾਰ ਹੁੰਦੀ ਆ ਉਸ ਗੇਮ ਦੇ ਵਿੱਚ ਤਾਂ ਪਾਣੀ ਉਦੋਂ ਵੀ ਆਉਂਦਾ, ਪਰ ਉਦੋਂ ਗਮ ਵਾਲਾ ਹੁੰਦਾ, ਪਰ ਜਿੱਤ ਵੇਲੇ ਵੀ ਪਾਣੀ ਆਉਂਦਾ, ਪਾਣੀ ਆਉਂਦਾ ਹੀ ਆ।
ਉਹ ਤਾਂ ਆਉਂਦਾ ਹੀ ਹੈ, ਉਦੋਂ ਕੁਝ ਸਿੱਖਣ ਨੂੰ ਮਿਲਦਾ, ਬਸ ਗੱਲ ਤਾਂ ਇਹੀ ਹੈ, ਕਿਉਂਕਿ ਕਿਸੇ ਨਾ ਕਿਸੇ ਨੇ ਤਾਂ ਜਿੱਤਣਾ ਹੀ ਹੈ, ਕਿਸੇ ਨੇ ਹਾਰਨਾ ਹੀ ਹੈ।
ਅੱਛਾ, ਇਹ ਫਿਰ ਸਟੇਟ ਲੈਵਲ ਤੇ ਸੀ ਗੇਮ?
ਹਾਂਜੀ, ਸਟੇਟ ਲੈਵਲ 'ਤੇ।
ਕਿੱਥੇ ਹੋਈ ਸੀ?
ਜਲੰਧਰ।
ਓਕੇ, ਪੂਰੇ ਪੰਜਾਬ ਤੋਂ ਬੱਚੇ ਆਏ ਸੀ?
ਹਾਂਜੀ, ਸਾਰੇ ਡਿਸਟ੍ਰਿਕਟ ਦੇ ਆਏ ਸੀ।
ਅੱਛਾ, ਕੀ ਹੁੰਦਾ ਇਸ ਗੇਮ ਦੇ ਵਿੱਚ, ਕਿਹੜੇ ਪਲੇਅਰ ਸੀ ਤੁਸੀਂ, ਕਿਵੇਂ ਸੀ ਇਹ, ਕਿੰਨੀ ਟੀਮ ਸੀ ਤੁਹਾਡੀ, ਉਸ ਬਾਰੇ ਥੋੜ੍ਹੀ ਜਿਹੀ ਜਾਣਕਾਰੀ।
ਅਸੀਂ ਪੂਰੀ ਟੀਮ 'ਚ ਪੰਜ ਪਲੇਅਰ ਸੀਗੇ ਅਤੇ ਫਸਟ ਪਲੇਅਰ ਅਸੀਸਪ੍ਰੀਤ ਸੀ, ਸੈਕਿੰਡ 'ਤੇ ਮੈਂ, ਅਤੇ ਅਸੀਂ ਦੋਨੋਂ ਮੇਨ ਪਲੇਅਰਸ ਅਸੀਂ ਖੇਡੇ ਦੋਨੋਂ ਜਣੇ। ਉਵੇਂ ਸਾਡੀ ਪੂਰੀ ਟੀਮ ਨੇ ਪੂਰਾ ਪੂਰਾ ਕੰਟਰੀਬਿਊਟ ਕੀਤਾ ਜਿੰਨਾ ਉਹ ਕਰ ਸਕਦੇ ਸੀ। ਪੂਰੀ ਸਪੋਰਟ ਸੀ ਸਾਡੇ ਪੇਰੈਂਟਸ ਵੱਲੋਂ, ਟੀਮ ਵੱਲੋਂ, ਕੋਚ ਵੱਲੋਂ, ਅਤੇ ਉੱਥੇ ਵੀ ਸਾਨੂੰ ਪੂਰਾ ਹਰੇਕ ਚੀਜ਼ ਪ੍ਰੋਵਾਈਡ ਕੀਤੀ ਗਈ ਸੀ, ਸ਼ਟਲਸ ਵਗੈਰਾ ਸਭ ਕੁਛ। ਉੱਥੇ ਕੋਰਟ ਵੀ ਬਹੁਤ ਵਧੀਆ ਸੀ, ਸਭ ਵਧੀਆ ਸੀ।
ਅੱਛਾ, ਜਦੋਂ ਫਿਰ ਟਰੋਫੀ ਮਿਲੀ, ਜਿੱਤੀ, ਉਸ ਤੋਂ ਬਾਅਦ ਫਿਰ ਬਾਕੀ ਬੱਚੇ ਦੇਖਦੇ ਸੀ?
ਸਾਰਿਆਂ ਨੇ ਕੰਗ੍ਰੈਚੁਲੇਸ਼ਨਸ ਕਿਹਾ, ਸਾਰਿਆਂ ਨੇ ਮਤਲਬ ਸਪੋਰਟ ਕੀਤਾ ਵਧੀਆ, ਕਿਉਂਕਿ ਜਿੰਨਾ ਸੈਕਿੰਡ ਥਰਡ ਵੀ ਆਏ ਸੀ ਉਹਨਾਂ ਨੇ ਵੀ ਮਤਲਬ ਸਾਡੇ ਨਾਲ ਹੈਂਡ ਵਗੈਰਾ ਸ਼ੇਕ ਕੀਤਾ, ਮਤਲਬ ਸਾਰੇ ਖੁਸ਼ ਸੀ ਕਿ ਇਸ ਵਾਰ ਫਿਰੋਜ਼ਪੁਰ ਫਸਟ ਟਾਈਮ ਫਾਈਨਲਸ 'ਚ ਪਹੁੰਚਿਆ ਅਤੇ ਨਾਲੇ ਫਸਟ ਟਾਈਮ ਹੀ ਗੋਲਡ ਮੈਡਲ ਲੈ ਕੇ ਆਇਆ।
ਤੇ ਨੈਸ਼ਨਲ ਵੀ ਹੁਣ ਫਿਰ?
ਨੈਸ਼ਨਲਸ ਦੇ ਹੁਣ 10 ਬੱਚੇ ਸਿਲੈਕਟ ਹੋਣਗੇ ਜਿਹੜੇ ਮਤਲਬ ਗੇਮ ਦੇ ਅਕੋਰਡਿੰਗ, ਫਿਰ ਉਸ ਤੋਂ ਬਾਅਦ ਪੰਜ ਬੱਚੇ ਜਿਨ੍ਹਾਂ ਦੀ ਗੇਮ ਵਧੀਆ ਹੋਏਗੀ, ਪਰਫੋਰਮ ਕਰਨਗੇ ਅਤੇ ਉਹ ਨੈਸ਼ਨਲਸ ਵਾਸਤੇ ਜਾਣਗੇ। ਮੈਨੂੰ ਉਮੀਦ ਹੈ ਕਿ ਮੇਰੀ ਵੀ ਐਤਕੀ ਸਿਲੈਕਸ਼ਨ ਹੋਏਗੀ ਨੈਸ਼ਨਲਸ ਵਾਸਤੇ।
ਸਿਲੈਕਸ਼ਨ ਹੋ ਗਈ ਤਾਂ ਫਿਰ ਜਿੱਤ ਪੱਕੀ?
ਪੂਰੀ ਕੋਸ਼ਿਸ਼ ਕਰਾਂਗੇ।
ਬਾਈ ਜੀ ਕਹਿੰਦੇ ਵੀ ਬੇਟੀਆਂ ਪਾਪਾ ਦੀਆਂ ਪਰੀਆਂ ਹੁੰਦੀਆਂ ਨੇ ਹੈ। ਕਹਿੰਦੇ ਵੀ ਪਾਪਾ ਕੋਲੇ ਸੀ ਉਦੋਂ, ਨਾਲ ਗਏ ਸੀ ਜਦੋਂ ਅਵਾਰਡ ਮਿਲਿਆ, ਕਹਿੰਦੇ ਅੱਖਾਂ 'ਚ ਪਾਣੀ ਸੀਗਾ, ਖੁਸ਼ੀ ਕਿੰਨੀ ਹੋਈ?
ਬਹੁਤ ਜ਼ਿਆਦਾ ਖੁਸ਼ੀ ਹੋਈ ਸਰ। ਐਕਚੁਅਲ 'ਚ ਮੈਂ ਲਾਸਟ 4-5 ਸਾਲ ਤੋਂ ਇਹਦੇ ਨਾਲ ਹੀ ਜਾ ਰਿਹਾ ਔਰ ਹਰ ਸਾਲ ਜਿੱਦਾਂ ਲਗਾਤਾਰ ਪਿਛਲੇ 2 ਸਾਲ, 3 ਸਾਲ ਦੋ ਬ੍ਰੌਂਜ਼ ਆਏ ਆ, ਇੱਕ ਆਇਆ ਆਪਣਾ ਸਿਲਵਰ। ਤੋ ਸਕੂਲ ਗੇਮਸ ਦੇ ਵਿੱਚ ਦੋ ਵਾਰ ਇਹ ਸੈਮੀਫਾਈਨਲ 'ਚ ਹਾਰ ਗਈਆਂ। ਤੋ ਇਸ ਵਾਰ ਮੈਂ ਇਹਨਾਂ ਨੂੰ ਪਹਿਲਾਂ ਹੀ ਕਹਿ ਰਿਹਾ ਸੀ ਕਿ ਲੈ ਵੀ ਤੁਹਾਡੀਆਂ ਜਿਹੜੀਆਂ ਪਿਛਲੀਆਂ ਗਲਤੀਆਂ ਰਹੀਆਂ ਸੀ ਨਾ, ਉਹਨੂੰ ਇੰਪਰੂਵ ਕਰਕੇ ਆਪਣਾ ਪਿਛਲੇ ਵਾਲਾ ਰਿਕਾਰਡ ਤੋੜੋ, ਫਾਈਨਲ 'ਚ ਤਾਂ ਘੱਟੋ ਘੱਟ ਪਹੁੰਚੋ। ਬਟ ਉਸ ਤੋਂ ਬਾਅਦ ਅਚਾਨਕ ਜਦੋਂ ਜਿੱਤੇ ਆ ਤੇ ਬਸ ਬਹੁਤ ਖੁਸ਼ੀ ਦਾ ਪਲ ਸੀ ਉਹ।
ਅੱਛਾ, ਬੱਚੀ ਨੇ ਕਿਹਾ ਵੀ ਮੇਰੀਆਂ ਅੱਖਾਂ 'ਚੋਂ ਪਾਣੀ ਸੀ, ਚਾਹੇ ਕਿ ਖੁਸ਼ੀ ਦੇ ਆਂਸੂ ਸੀ। ਤੁਸੀਂ ਸਾਹਮਣੇ ਦੇਖ ਰਹੇ ਸੀ?
ਬਿਲਕੁਲ ਜੀ ਬਿਲਕੁਲ, ਮੈਂ ਨਾਲ ਹੀ ਸੀ। ਮੈਂ ਇਹਨੂੰ ਦੱਸਿਆ ਆਪਾਂ ਗੋਲਡ ਜਿੱਤ ਗਏ। ਇਹ ਐਕਚੁਅਲੀ ਹੈਰਾਨ ਹੋ ਗਈ ਕਾਫੀ। ਤੋ ਇੱਕਦਮ ਮੈਂ ਇਹਨੂੰ ਕਿਹਾ, ਮੈਂ ਕਿ ਵੀ ਆਪਾਂ ਗੋਲਡ ਜਿੱਤ ਲਿਆ, ਰਿਲੈਕਸ। ਫਿਰ ਇਹ ਜਾ ਕੇ ਥੋੜਾ ਇਹਨੂੰ ਸਮਝ ਆਇਆ ਕਿ ਹਾਂ ਵੀ ਹੁਣ ਹੋ ਗਿਆ ਫਾਈਨਲ।
ਅੱਛਾ, ਜਦੋਂ ਬੇਟੀ ਭਾਵੁਕ ਸੀ, ਫਿਰ ਗਲੇ ਨਾਲ ਲਾਇਆ?
ਹਾਂਜੀ ਹਾਂਜੀ, ਬਿਲਕੁਲ ਜੀ, ਗਲੇ ਨਾਲ ਲਾਇਆ। ਉਸ ਤੋਂ ਬਾਅਦ ਇਹਨੂੰ ਮਿਲਿਆ ਅੱਛੀ ਤਰ੍ਹਾਂ ਨੂੰ ਮਿਲੇ, ਸਾਰੇ ਬੱਚਿਆਂ ਨੂੰ ਮਿਲੇ ਸੀ।
ਉਹ ਪਲ ਕੀ ਸੀਗੇ ਜਦੋਂ ਬੇਟੀ ਨੇ ਜਿੱਤ ਹਾਸਲ ਕੀਤੀ? ਤੁਸੀਂ ਦੱਸਿਆ ਕਿ ਗੋਲਡ ਜਿੱਤ ਲਿਆ, ਕਿਉਂਕਿ ਬੇਟੀ ਕਹਿੰਦੀ ਮੈਂ ਤਾਂ ਮਤਲਬ ਮੈਨੂੰ ਤਾਂ ਸ਼ੌਕ ਹੀ ਲੱਗਿਆ ਵੀ ਇਹ ਕੀ ਹੋ ਗਿਆ, ਹੈਨਾ? ਉਦੋਂ ਜਦੋਂ ਗਲੇ ਨਾਲ ਲਾਇਆ, ਉਹ ਪਲ ਕੀ ਸੀਗੇ? ਕਿਉਂਕਿ ਬੱਚੇ ਜਦੋਂ ਇਸ ਮੁਕਾਮ ਤੱਕ ਪਹੁੰਚਦੇ ਆ, ਉਹ ਪਲ ਸਾਂਝੇ ਕਰੋ।
ਸਰ, ਬੜਾ ਖੁਸ਼ੀ ਦਾ ਮਾਹੌਲ ਸੀ ਔਰ ਅੱਖਾਂ 'ਚੋਂ ਆਂਸੂ ਆਪਣੇ ਆਪ ਹੀ ਆ ਜਾਂਦੇ ਆ, ਉਦੋਂ ਕੁਝ ਕਹਿਣ ਦੀ ਲੋੜ ਹੀ ਨਹੀਂ ਪੈਂਦੀ।
ਭਾਵੁਕ ਤੁਸੀਂ ਹੁਣ ਵੀ ਹੋ ਰਹੇ?
ਹਾਂਜੀ, ਹੁਣ ਵੀ ਹੋ ਗਿਆ। ਤਾਂ ਔਰ ਉਸ ਟਾਈਮ ਤੇ ਮੈਂ ਫਿਰ ਇਹਨੂੰ ਮਤਲਬ ਕੋਸ਼ਿਸ਼ ਹੁੰਦੀ ਹੈ ਸਾਰੇ ਘਰਦਿਆਂ ਨੂੰ ਪਤਾ ਲੱਗੇ, ਤਾਂ ਫੋਨ ਤੇ ਫੋਨ ਹੀ ਚੱਲੀ ਜਾ ਰਿਹਾ ਸੀ ਔਰ ਮੈਂ ਉਹਦਾ ਅਟੈਂਡ ਨਹੀਂ ਕਰ ਪਾ ਰਿਹਾ ਸੀ ਤੇ ਫੋਨ ਵੀ ਮੈਨੂੰ ਕਾਫੀ ਆਈ ਜਾ ਰਿਹਾ ਸੀ ਮਤਲਬ।
ਵੱਡੀ ਬੇਟੀ ਹੈ ਇਹ?
ਇਹ ਛੋਟੀ ਹੈ ਜੀ, ਵੱਡੀ ਆਪਣੇ ਹੈਗੀ ਆ ਥਾਪੜ ਦੇ ਵਿੱਚ MBA ਕਰ ਰਹੀ ਹੈ ਡੇਰਾ ਬੱਸੀ 'ਚ।
ਅੱਛਾ, ਬੇਟਾ?
ਬੇਟੇ ਦੋ ਬੇਟੇ ਨੇ ਜੀ, ਭਤੀਜੇ ਨੇ ਦੋ, ਉਹ ਦੋਨੋਂ ਬੇਟੇ ਹੀ ਆ ਮੇਰੇ।
ਓਕੇ, ਅੱਛਾ, ਬੇਟੀਆਂ ਤੁਹਾਡੀਆਂ?
ਬੇਟੀਆਂ ਦੋਨੋਂ।
ਓਕੇ, ਬੇਟੀਆਂ ਨੇ ਫਿਰ ਨਾਮ ਰੋਸ਼ਨ ਕੀਤਾ ਹੈ।
ਬਿਲਕੁਲ ਜੀ, ਬਿਲਕੁਲ ਕੀਤਾ ਜੀ।
ਖੁਸ਼ੀ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ।
ਜ਼ਿਆਦਾਤਰ ਬੇਟੀਆਂ ਨੂੰ ਕਹਿੰਦੇ ਵੀ ਨਹੀਂ, ਬੇਟੀਆਂ ਨੂੰ ਮਤਲਬ ਨਹੀਂ ਪੜਾਉਣਾ ਇੰਨਾ ਜ਼ਿਆਦਾ, ਨਹੀਂ ਗੇਮਸ ਦੇ ਵਿੱਚ ਜਾਣ ਦੇਣਾ, ਇਹ ਸੋਚ ਵੀ ਹੁੰਦੀ
ਨਹੀਂ, ਉਹ ਸਰ ਪੁਰਾਣੀ ਸੋਚ ਸੀ। ਹੁਣ ਅੱਜ ਕੱਲ੍ਹ ਤਾਂ ਕੋਈ ਐਵੇਂ ਦਾ ਸੀਨ ਹੀ ਨਹੀਂ ਹੈ। ਅੱਜ ਕੱਲ੍ਹ ਤਾਂ ਸਾਰੇ ਹੀ ਸਪੋਰਟ ਕਰਦੇ ਆ। ਮੇਰੇ ਨਾਲ ਜ਼ਿਆਦਾ ਮੇਰੇ ਵੱਡੇ ਬ੍ਰਦਰ ਨੇ ਨੀਚੇ, ਉਹ ਸਪੋਰਟ ਕਰਦੇ ਆ। ਕਈ ਵਾਰ ਮੈਂ ਹੁੰਦਾ ਕਿ ਸਰਦੀ ਹੋ ਗਈ ਜਾਂ ਗਰਮੀ ਹੋ ਗਈ, ਉਹਨੂੰ ਕਹੀਦਾ ਸਟੇਡੀਅਮ ਨਹੀਂ ਜਾਣਾ, ਤਾਂ ਉਹ ਸਪੈਸ਼ਲ ਛੱਡਣ ਵੀ ਜਾਂਦੇ ਆ ਤੇ ਲੈਣ ਵੀ ਜਾਂਦੇ ਆ। ਉਹਨਾਂ ਦੇ ਬੇਟੇ ਵੀ ਸਪੋਰਟ ਕਰਦੇ ਆ ਔਰ ਐਵੇਂ ਦਾ ਕੁਝ ਨਹੀਂ ਹੈ। ਔਰ ਵੱਡੀ ਵੀ ਕਰ ਰਹੀ ਹੈ ਥਾਪੜ ਦੇ ਵਿੱਚ, ਉਹ ਟੈਸਟ ਕਲੀਅਰ ਕਰਕੇ ਗਈ ਹੈ ਔਰ ਉਹਨੇ ਸੀਟ ਲਈ ਹੈ ਉਧਰ, ਮਿਲੀ ਹੈ ਉਹਨੂੰ, ਤਾਂ ਬਾਹਰ ਹੀ ਭੇਜ ਰਹੇ ਹਾਂ, ਕੋਈ ਇਸ਼ੂ ਨਹੀਂ ਐਵੇਂ ਦਾ।
ਫੋਨ ਤੁਹਾਨੂੰ ਵੀ ਆਇਆ ਫਿਰ ਜਦੋਂ ਜਿੱਤੇ?
ਹਾਂਜੀ ਹਾਂਜੀ।
ਕੀ ਕਿਹਾ, ਕੀ ਸ਼ਬਦ ਸੀ ਪਹਿਲੇ?
ਪਹਿਲੇ
ਉਦੋਂ ਕੰਮ ਕੀ ਕਰ ਰਹੇ ਸੀ ਤੁਸੀਂ ਘਰੇ?
ਮੈਂ ਵੇਟ ਹੀ ਕਰ ਰਹੀ ਸੀ ਜੀ, ਕਿਉਂਕਿ ਮੈਨੂੰ ਪਤਾ ਸੀ ਫਾਈਨਲ ਚੱਲ ਰਿਹਾ ਤੇ ਬਸ ਇਹਨਾਂ ਨੇ ਨਾਲ ਹੀ ਕਹਿੰਦੇ ਲਾਸਟ ਸਾਡਾ ਆਪਣਾ ਪੁਆਇੰਟ ਆਉਣ ਵਾਲਾ ਹੈ। ਨਾਲ ਹੀ ਕਹਿ ਰਹੇ ਆ ਗਿਆ, ਆ ਗਿਆ, ਆ ਗਿਆ। ਨਾਲ ਹੀ ਫਿਰ ਜਿਸ ਤਰ੍ਹਾਂ ਹੀ ਗੋਲਡ, ਨਾਲ ਹੀ ਫੋਨ ਕੱਟਤਾ, ਕਿਉਂਕਿ ਇਹਨੂੰ ਅਟੈਂਡ ਕਰਨ ਜਾਣਾ ਸੀ, ਇਹ ਸ਼ੌਕ 'ਚ ਚਲੀ ਗਈ ਗੁੜੀਆ ਤੇ ਮੈਨੂੰ ਬਾਅਦ 'ਚੋਂ ਦੱਸਿਆ ਇਹਨਾਂ ਨੇ ਕਿ ਇਹਨੂੰ ਤਾਂ ਯਕੀਨ ਹੀ ਨਹੀਂ ਹੋਇਆ ਕਿ ਇਸ ਤਰ੍ਹਾਂ।
ਤੇ ਹੀ ਹੈ। ਤੁਹਾਨੂੰ ਕਲੀਅਰ ਉਦੋਂ ਹੋ ਗਿਆ ਸੀ ਜਦੋਂ ਫੋਨ ਕੱਟਿਆ ਵੀ ਹੋ ਗਿਆ ਕੰਮ?
ਹਾਂਜੀ, ਜਦੋਂ ਇਹਨਾਂ ਨੇ ਗੋਲਡ ਬੋਲਤਾ ਜੀ, ਉਦੋਂ ਮੈਨੂੰ ਲੱਗਿਆ ਕਿ ਹੁਣ ਐਤਕੀ ਆਪਣਾ ਬੱਚਾ ਜਿੱਤ ਗਿਆ।
ਫਿਰ ਕੀ ਕੀਤਾ ਤੁਸੀਂ?
ਫਿਰ ਬਸ ਮੈਂ ਪਹਿਲੇ ਮੰਮੀ ਜੀ ਨੂੰ ਦੱਸਿਆ ਕਿ ਇਸ ਤਰ੍ਹਾਂ ਆਇਆ ਹੈ। ਉਸ ਤੋਂ ਬਾਅਦ ਮੈਂ ਅਰਦਾਸ ਕੀਤੀ ਕਿ ਮਾਲਕ ਦਾ ਸ਼ੁਕਰ ਕੀਤਾ ਤੇ ਫਿਰ ਮੈਂ ਨੀਚੇ ਦੀਦੀ ਹਰਾਂ ਨੂੰ ਆਵਾਜ਼ ਦਿੱਤੀ ਕਿ ਦੀਦੀ, ਆਪਾਂ ਇੱਦਾਂ ਐਤਕੀ ਲੈ ਲਿਆ, ਤੇ ਫਿਰ ਤਿਆਰੀ ਸ਼ੁਰੂ ਕਰਤੀ ਜੀ ਘਰੇ ਇਹਦੇ welcome ਦੀ।
ਅੱਛਾ, ਕਿਵੇਂ welcome ਕੀਤਾ?
ਵੱਡੇ ਭਾਈ ਸਾਹਿਬ ਆ ਗਏ ਸੀ ਜੀ ਘਰੇ ਤੇ ਫਿਰ ਢੋਲ ਮੰਗਾਇਆ ਸੀ ਅਸੀਂ ਗਲੀ ਦੇ ਵਿੱਚ, ਹਾਂਜੀ, ਤੇ
ਮਤਲਬ ਗਲੀ 'ਚ ਫਿਰ ਪੂਰਾ ਪਤਾ ਲੱਗ ਗਿਆ ਲੋਕਾਂ ਨੂੰ?
ਹਾਂਜੀ, ਸਭ ਨੂੰ ਪਤਾ ਲੱਗ ਗਿਆ, ਸਾਰੀ ਗਲੀ ਦੀ ਵਧਾਈ ਆਈ ਜੀ। ਸਭ ਨੇ ਕਿਹਾ ਕਿ ਕੁੜੀ ਨੇ ਸਾਡੀ ਗਲੀ ਦਾ ਨਾਂ ਰੋਸ਼ਨ ਕਰ ਦਿੱਤਾ ਹੈ। ਹਾਂਜੀ, ਬਹੁਤ ਖੁਸ਼ੀ ਦਾ ਮਾਹੌਲ ਸੀ ਜੀ ਉਦੋਂ।
ਗਲੀ ਦੇ ਵਿੱਚ ਫਿਰ ਮਤਲਬ ਡੰਕਾ ਵੱਜ ਗਿਆ ਹੈ?
ਪੂਰਾ।
ਪੂਰਾ। ਮਤਲਬ ਉਦੋਂ ਪਲ ਹੀ ਹੋਰ ਹੁੰਦੇ ਹਨਾ, ਢੋਲ ਵੱਜਦਾ ਹੋਵੇ ਤੇ ਮਤਲਬ ਵੈਸੇ ਹੀ ਪ੍ਰਾਊਡ ਫੀਲ ਹੁੰਦਾ ਵੀ ਮੈਂ ਮਤਲਬ ਇਹੋ ਜਿਹਾ ਕੁਝ ਕਰਤਾ ਵੀ ਢੋਲ ਨਾਲ ਮੇਰਾ ਸਵਾਗਤ ਹੋ ਰਿਹਾ।
ਉਹ ਤਾਂ ਉਦੋਂ ਸ਼ੌਕ ਹੀ ਚੱਲ ਰਿਹਾ ਸੀ ਉਦੋਂ ਕਿ ਜਦੋਂ ਅਗਲੇ ਦਿਨ ਮੈਨੂੰ ਜਾ ਕੇ ਹੋਇਆ ਕਿ ਹਾਂ, ਮੇਰਾ ਹੁਣ ਗੋਲਡ ਆ ਗਿਆ।
ਅੱਛਾ, ਮਤਲਬ ਟਰੋਫੀ ਲੈਣ ਤੋਂ ਬਾਅਦ ਫਿਰ ਵੀ ਤੁਹਾਨੂੰ ਯਕੀਨ ਨਹੀਂ ਸੀ?
ਨਹੀਂ।
ਤੇ ਮੈਨੂੰ ਲੱਗਦਾ ਨੈਸ਼ਨਲ ਜਦੋਂ ਤੁਸੀਂ ਜਿੱਤੋਗੇ, ਫਿਰ ਮੈਨੂੰ ਲੱਗਦਾ ਤੁਹਾਨੂੰ ਵੈਸੇ ਨਹੀਂ ਯਕੀਨ ਹੋਣਾ, 2-3 ਦਿਨ ਬਾਅਦ ਯਕੀਨ ਆਊਗਾ।
ਸਹੀ ਗੱਲ ਹੈ, ਕਿਉਂਕਿ ਸੁਪਨਾ ਕਦੀ ਸੋਚਿਆ ਹੀ ਨਹੀਂ ਸੀ ਕਿ ਇੱਥੋਂ ਤੱਕ ਪਹੁੰਚਾਂਗੇ।
ਅੱਗੇ ਕੀ ਆ, ਅੱਗੇ ਕੀ ਕਰਨਾ?
ਅੱਗੇ ਤਾਂ ਸੋਚਿਆ ਕਿ ਹੁਣ ਪੰਜਾਬ ਨੂੰ ਅਸੀਂ ਰਿਪਰੈਜ਼ੈਂਟ ਕਰਾਂਗੇ ਨੈਸ਼ਨਲਸ 'ਚ। ਬਾਕੀ ਅੱਗੋਂ ਮੇਰੀ ਸਟੱਡੀਜ਼ ਚੱਲ ਰਹੀ ਹੈ, ਪਲੱਸ 2 ਮੈਡੀਕਲ ਕਰ ਰਹੀ ਹਾਂ ਮੈਂ। ਅੱਗੋਂ ਹੁਣ ਪਲੱਸ 1 ਪਲੱਸ 2 'ਚ ਮੈਂ ਨੀਟ ਦੀ ਤਿਆਰੀ ਤਾਂ ਨਹੀਂ ਕਰ ਪਾਈ, ਪਰ ਮੈਂ ਨੀਟ ਅੱਗੇ ਪਰਸਿਊ ਕਰਨਾ ਚਾਹੂੰਗੀ। ਮੈਂ MBBS ਕਰਨਾ ਚਾਹੁੰਦੀ ਹਾਂ। ਅਗਲਾ ਸਾਲ ਮੈਂ ਸੋਚਿਆ ਕਿ ਮੈਂ ਡਰੋਪ ਲਵਾਂਗੀ ਨੀਟ ਦੀ ਤਿਆਰੀ ਕਰਨ ਵਾਸਤੇ।
ਅੱਛਾ, MBBS ਕਰਕੇ ਪੰਜਾਬ 'ਚ ਹੀ ਰਹੋਗੇ?
ਡਿਪੈਂਡ ਕਰਦਾ ਹੈ ਕਿ ਨਾਲ ਕਿਵੇਂ ਕਿ ਜੀ ਕਿੱਥੇ ਜੋਬ ਮਿਲਦੀ, ਕਿਵੇਂ ਗੌਰਮੈਂਟ ਸੀਟ ਕਿੱਥੇ ਮਿਲਦੀ ਹੈ।
ਸਾਡੀ ਇਹੀ ਕੋਸ਼ਿਸ਼ ਰਹਿੰਦੀ ਹਰ ਇੰਟਰਵਿਊ 'ਚ ਵੀ ਅਸੀਂ ਕਹਿੰਦੇ ਵੀ ਪੰਜਾਬ ਦੇ ਵਿੱਚ ਕਰੋ ਜੋ ਕਰਨਾ, ਪੰਜਾਬ ਤੋਂ ਬਾਹਰ ਨਾ ਕਰੋ। ਕੋਸ਼ਿਸ਼ ਰਹੇਗੀ।
MBBS ਕਰਕੇ ਜੇ ਇੱਥੇ ਵਰਕ ਕਰਨਾ ਹੈ ਤੇ ਉਹ ਪੰਜਾਬ 'ਚ ਹੀ ਕਰੇਗੀ ਜੀ, ਪੰਜਾਬ ਨੂੰ ਹੀ ਅੱਗੇ ਲੈ ਕੇ ਜਾਏਗੀ, ਕਿਉਂਕਿ ਇਹਨੇ ਹੀ ਸਾਨੂੰ ਬਹੁਤ ਕੁਝ ਦਿੱਤਾ ਹੈ। ਅਸੀਂ ਦੋਨੋਂ ਵੀ ਸਰਵਿਸ 'ਚ ਹਾਂ ਤੇ ਅਸੀਂ ਬਾਹਰ ਸਾਨੂੰ ਬਹੁਤ ਮੌਕੇ ਮਿਲੇ ਪਰ ਅਸੀਂ ਨਹੀਂ ਗਏ। ਸਾਨੂੰ ਪੰਜਾਬ ਨਾਲ ਤੇ ਫਿਰੋਜ਼ਪੁਰ ਨਾਲ ਬਹੁਤ ਪਿਆਰ ਹੈ ਜੀ, ਅਸੀਂ ਇੱਥੇ ਹੀ ਰਹਿਣਾ ਚਾਹਾਂਗੇ।
ਬਿਲਕੁਲ ਬਿਲਕੁਲ। ਤਾਂ ਕੀ ਉਹਨਾਂ ਬੱਚਿਆਂ ਨੂੰ ਕਹਿਣਾ ਚਾਹੋਗੇ ਜਿਹੜੇ ਅੱਜ ਇਸ ਰੇਸ ਦੇ ਵਿੱਚ ਨੇ ਜਾਂ ਜਿਹੜੇ ਸੋਚ ਰਹੇ ਨੇ ਕਿ ਮੈਂ ਵੀ ਗੇਮ 'ਚ ਜਾਵਾਂ ਜਾਂ ਪਤਾ ਨਹੀਂ ਕਿਵੇਂ ਆ, ਪਤਾ ਨਹੀਂ ਕਰ ਪਾਵਾਂਗੇ ਨਹੀਂ ਕਰ ਪਾਵਾਂਗੇ, ਉਹਨਾਂ ਲਈ ਕੀ ਮੋਟੀਵੇਸ਼ਨਲ ਤੁਹਾਡਾ ਸੰਦੇਸ਼ ਆ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਸਾਰੇ ਆਪਦੇ ਡਰੀਮਸ ਨੂੰ, ਆਪਦੇ ਪੈਸ਼ਨ ਨੂੰ ਪਰਸਿਊ ਕਰੋ ਅੱਗੇ ਜਾ ਕੇ, ਕਿਉਂਕਿ ਹਰ ਇੱਕ ਆਪਦਾ ਟੈਲੈਂਟ, ਆਪਦੇ ਆਪ ਨੂੰ ਜਾਣੋ ਕਿ ਕੀ ਕਰਨਾ ਚਾਹੁੰਦੇ ਹੋ ਅਤੇ ਆਪਦੇ ਆਪਦੇ ਡਰੀਮ ਨੂੰ ਪਰਸਿਊ ਕਰੋ ਅੱਗੇ ਜਾ ਕੇ, ਬਸ।
ਹੋ ਸਕਦਾ, ਪੋਸੀਬਲ ਆ, ਕੋਈ ਵੀ ਕਰ ਸਕਦਾ।
ਨਹੀਂ, ਕੋਈ ਵੀ ਤਾਂ ਨਹੀਂ, ਫੈਮਿਲੀ ਦੀ ਪੂਰੀ ਸਪੋਰਟ ਚਾਹੀਦੀ ਹੈ, ਪੇਰੈਂਟਸ ਦੀ, ਅੱਗੇ ਟੀਚਰਸ ਦੀ ਅਤੇ ਸਾਰਿਆਂ ਦੀ।
ਅੱਛਾ, ਇੱਕ ਇੱਕ ਚੀਜ਼ ਹੋਰ ਮੈਂ ਪੁੱਛਣੀ ਭੁੱਲ ਗਿਆ, ਉਹ ਵਿਚਾਲੇ ਹੀ ਪੁੱਛਣੀ ਸੀ ਮੈਂ ਸੈਂਟਰ ਜੇ 'ਚ ਹੀ।
ਪਾਪਾ ਨਹੀਂ ਕਦੇ ਦੁਖੀ ਹੋਏ ਵੀ ਮਤਲਬ ਰੋਜ਼ ਤੁਹਾਨੂੰ ਲੈ ਕੇ ਆਉਣਾ ਸਟੇਡੀਅਮ, ਗਰਾਊਂਡ ਛੱਡ ਕੇ ਆਉਣਾ, ਫਿਰ ਲੈ ਕੇ ਆਉਣਾ, ਮੀਂਹ ਵੀ ਆਉਂਦਾ, ਹਨੇਰੀ ਵੀ ਆਉਂਦੀ, ਅੱਗੇ ਧੁੰਦਾਂ ਆ ਜਾਣੀਆਂ?
ਨਹੀਂ, ਕਦੀ ਦੁਖੀ ਤਾਂ ਨਹੀਂ ਹੋਏ, ਪਰ ਜਿਵੇਂ ਕਦੀ ਪਾਪਾ ਨੂੰ ਟਾਈਮ ਨਹੀਂ ਲੱਗਦਾ ਸੀ ਤਾਂ ਘਰੇ ਮਤਲਬ ਸਾਰਿਆਂ ਨੇ ਪੂਰੀ ਸਪੋਰਟ ਕੀਤੀ ਹੈ, ਤਾਇਆ ਜੀ ਵੀ, ਬ੍ਰਦਰ ਵੀ, ਸਾਰੇ, ਮੰਮਾ ਵੀ। ਕਦੀ ਐਵੇਂ ਨਹੀਂ ਹੋਇਆ ਕਿ ਹਾਂ ਮੈਂ ਕਦੀ ਕਿਹਾ ਹੋਵੇ ਕਿ ਮੈਨੂੰ ਛੱਡ ਆਓ ਜਾਂ ਕਿਸੇ ਨੇ ਕਿਹਾ ਨਾ ਹੋਵੇ ਕਿ ਮੈਂ ਨਹੀਂ ਛੱਡ ਕੇ ਆਉਣਾ ਕੁਛ। ਮੈਨੂੰ ਹਮੇਸ਼ਾ ਪੂਰੀ ਫੈਮਿਲੀ ਵੱਲੋਂ, ਪੂਰੇ ਆਪਦੇ ਕੋਚ ਵੱਲੋਂ, ਪੂਰੀ ਟੀਚਰਸ ਵਗੈਰਾ ਸਾਰਿਆਂ ਵੱਲੋਂ ਪੂਰੀ ਸਪੋਰਟ ਰਹੀ ਹੈ।
ਮਤਲਬ ਪਾਪਾ ਨੇ ਪੂਰੀ ਸਪੋਰਟ ਕੀਤੀ। ਪਾਪਾ ਨੂੰ ਕੋਈ ਐਂ ਤਾਂ ਨਹੀਂ ਕਦੇ ਲੱਗਿਆ ਬਈ ਵੀ ਕਿਹੜੇ ਮਤਲਬ ਇਹਨਾਂ ਨੂੰ ਛੱਡ ਕੇ ਆਉਣੇ ਆ, ਲੈ ਕੇ ਆਉਣੇ ਆ, ਲੱਗੇ ਰਹਿੰਦੇ ਆ, ਇਸ ਤਰ੍ਹਾਂ ਤਾਂ ਨਹੀਂ ਮਤਲਬ ਕਦੇ ਫੀਲ ਹੋਇਆ, ਲੱਗਿਆ ਵੀ ਕੋਈ ਗੱਲ ਨਹੀਂ ਜਦੋਂ ਤੱਕ?
ਐਦਾਂ ਕਦੀ ਨਹੀਂ ਲੱਗਿਆ ਜੀ। ਇਹ ਮੈਂ ਖੁਦ ਰੂਟੀਨ ਹੈ ਮੇਰਾ। ਮੈਂ ਐਕਚੁਅਲੀ ਸਟਾਰਟਿੰਗ ਤੋਂ ਜਦੋਂ ਜਾਣਾ ਸ਼ੁਰੂ ਕੀਤਾ ਸੀ ਤਾਂ ਜਸਵਿੰਦਰ ਜੀ ਕੋਚ ਨੇ ਆਪਣੇ ਇੱਥੇ ਬੈਡਮਿੰਟਨ ਤੇ, ਔਰ ਉਹਨਾਂ ਕੋਲ ਮੈਂ ਬੈਠਾ ਰਹਿੰਦਾ ਸੀ ਜਦੋਂ ਜਿੰਨੀ ਦੇਰ ਇਹ ਖੇਲਦੀ ਸੀ। ਫਿਰ ਉਹ ਥੋੜ੍ਹੇ ਦਿਨ ਕਹਿੰਦੇ, ਭਾਈ ਸਾਹਿਬ, ਤੁਸੀਂ ਐਵੇਂ ਬੈਠੇ ਰਹਿੰਦੇ ਹੋ। ਕਹਿੰਦੇ, ਮੈਂ ਬੈਠਾ, ਮੇਰੀ ਬੇਟੀ ਹੈ, ਮੇਰੇ ਨਾਲ ਹੀ ਸਕੂਲ 'ਚ ਲੈਕਚਰਰ ਨੇ। ਤਾਂ ਕਹਿੰਦੇ, ਮੇਰੀ ਬੇਟੀ ਹੈ, ਤੁਹਾਡੀ ਬੇਟੀ ਹੈ, ਕੋਈ ਇਸ਼ੂ ਨਹੀਂਗਾ, ਮੈਂ ਧਿਆਨ ਰੱਖਾਂਗਾ ਪੂਰਾ, ਤੁਸੀਂ ਆਰਾਮ ਨਾਲ ਆਪਣਾ ਜਾਓ। ਫਿਰ ਮੈਂ ਬਾਹਰ ਸੈਰ ਕਰ ਲੈਂਦਾ ਸੀ ਥੋੜ੍ਹੀ ਦੇਰ, ਤੋਂ ਵਾਪਸੀ ਤੇ ਇਹਨੂੰ ਲੈ ਕੇ ਜਾਂਦਾ ਸੀ। ਇੱਦਾਂ ਦਾ ਕੁਝ ਵੀ ਕਦੀ ਨਹੀਂ ਮਹਿਸੂਸ ਹੋਇਆ।
ਉਹਨਾਂ ਦੀ ਵੀ ਬਹੁਤ ਸਪੋਰਟ ਰਹੀ ਹੈ ਜੀ, ਕਿਉਂਕਿ ਇੱਕ ਕੋਚ ਕੋਲ ਛੱਡਣਾ ਇੱਕ ਲੜਕੀ ਨੂੰ ਸਾਡੇ ਵਾਸਤੇ ਉਹ ਵੀ ਮਾਇਨੇ ਰੱਖਦਾ ਕਿ ਸੇਫ ਹੈਂਡ 'ਚ ਬੱਚਾ ਜਾਏ। ਉਹ ਜਸਵਿੰਦਰ ਵੀਰ ਜੀ ਨੇ ਬਹੁਤ ਸਾਥ ਦਿੱਤਾ ਹੈ, ਉਹਨਾਂ ਦੀ ਐਪਰੀਸੀਏਸ਼ਨ ਨਾਲ ਹੀ ਇਹ ਇੱਥੋਂ ਤੱਕ ਪਹੁੰਚੀ ਹੈ ਅਤੇ ਉਹਨਾਂ ਦਾ ਬਹੁਤ ਵੱਡਾ ਹੱਥ ਹੈ ਇਹਦੇ ਵਿੱਚ। ਉਹ ਉਹਨਾਂ ਨੇ ਪੂਰਾ ਇਹਨੂੰ ਗਾਈਡ ਕੀਤਾ। ਦੇਖੋ, ਰਾਤ ਨੂੰ 8 ਤੋਂ 10 ਦਾ ਟਾਈਮ ਜਿਹੜਾ ਇਹ ਇੱਕ ਹਨੇਰੇ ਵੇਲੇ ਦਾ ਟਾਈਮ ਹੈ, ਸਰਦੀ 'ਚ ਹੋਰ ਵੀ ਜ਼ਿਆਦਾ ਮੁਸ਼ਕਿਲ ਹੋ ਜਾਂਦਾ, ਪਰ ਸਾਨੂੰ ਪੂਰਾ ਤਸੱਲੀ ਸੀ ਕਿ ਸਾਡਾ ਬੱਚਾ ਸੇਫ ਹੈਂਡ ਦੇ ਵਿੱਚ ਹੈ। ਉਹ ਉਦੋਂ ਤੱਕ ਉੱਥੋਂ ਨਹੀਂ ਸੀ ਜਾਂਦੇ ਜਦ ਤੱਕ ਅਸੀਂ ਉਹ ਸਾਨੂੰ ਹੈਂਡ ਓਵਰ ਨਹੀਂ ਕਰ ਦਿੰਦੇ ਸੀ ਗੁੜੀਆ ਨੂੰ। ਮਤਲਬ ਉਹਨਾਂ ਨੇ ਪੂਰਾ ਸਾਥ ਦਿੱਤਾ, ਉਹਨਾਂ ਦਾ ਪੂਰੇ ਆਸ਼ੀਰਵਾਦ ਦੇ ਨਾਲ ਇਹ ਇੱਥੋਂ ਤੱਕ ਪਹੁੰਚੀ। ਉਹਨਾਂ ਦੀ ਵੀ ਮਿਹਨਤ, ਬਹੁਤ ਮਿਹਨਤ ਹੈ ਉਹਨਾਂ ਦੀ ਇਹਦੇ 'ਤੇ।
ਤਾਂ ਬਿਲਕੁਲ ਜਿਹੜੇ ਵੀ ਲੋਕ ਇਸ ਵੀਡੀਓ ਨੂੰ ਦੇਖ ਰਹੇ ਨੇ, ਬੱਚੇ ਦੇਖ ਰਹੇ ਨੇ, ਵੱਡੇ ਦੇਖ ਰਹੇ ਨੇ, ਤਾਂ ਉਹਨਾਂ ਦੇ ਘਰ 'ਚ ਵੀ ਇਸ ਤਰ੍ਹਾਂ ਦੀਆਂ ਖੁਸ਼ੀਆਂ ਆ ਸਕਦੀਆਂ ਨੇ। ਕਿਉਂਕਿ ਮੈਂ ਤਾਂ ਵੇਖਿਆ ਜਦੋਂ ਜਦੋਂ ਦਾ ਮੈਂ ਆਇਆ ਨਾ, ਵੈਸੇ ਤਾਂ ਜਿੱਦਣ ਦੀ ਜਿੱਤ ਕੇ ਆਈ ਆ ਕੁੜੀ, ਉਦਣ ਦੀ ਘਰ ਦੇ ਕਹਿੰਦੇ ਵੀ ਖੁਸ਼ ਆ ਪੂਰੀ, ਹੱਸਦੀ ਰਹਿੰਦੀ, ਵੈਸੇ ਵੀ ਸਮੈਲੀ ਫੇਸ ਆ ਬੇਟੀ ਦਾ। ਔਰ ਹੁਣ ਵੀ ਖੁਸ਼ੀ ਇਹਨਾਂ ਨੂੰ, ਮਤਲਬ ਵੈਸੇ ਤਾਂ ਵਿਸ਼ਵਾਸ ਅਗਲੇ ਦਿਨ ਹੋਇਆ, ਪਰ ਖੁਸ਼ੀ ਪੂਰੀ ਆ। ਇਹ ਖੁਸ਼ੀਆਂ ਜਿਹੜੀਆਂ ਨੇ, ਇਹ ਰੀਅਲ ਖੁਸ਼ੀਆਂ ਨੇ, ਇਹ ਰੀਅਲ ਦੇ ਵਿੱਚ ਆਉਂਦੀਆਂ ਨੇ। ਜਦੋਂ ਆਪਾਂ ਮਿਹਨਤ ਕਰਦੇ ਹਾਂ, ਮਕਾਮ ਹਾਸਲ ਕਰਦੇ ਹਾਂ, ਜਿੱਤ ਹਾਸਲ ਕਰਦੇ ਹਾਂ, ਉਦੋਂ ਇਹ ਖੁਸ਼ੀਆਂ ਪਰਮਾਨੈਂਟ ਆਉਂਦੀਆਂ ਨੇ। ਜ਼ਿਆਦਾਤਰ ਬੱਚੇ ਅੱਜ ਦੇ ਸਮੇਂ 'ਚ ਇੱਕ ਟੈਂਪਰੇਰੀ ਖੁਸ਼ੀ ਦੇਖਦੇ ਆ ਰੀਲਸ ਦੇਖ ਕੇ ਜਾਂ ਫਿਰ ਮੋਬਾਈਲ ਗੇਮ ਖੇਡ ਕੇ। ਮੋਬਾਈਲ ਦੇ ਵਿੱਚ ਗੇਮ ਰਹਿ ਗਈ ਆ, ਨਾ ਕਿ ਗਰਾਊਂਡ ਦੇ ਵਿੱਚ ਰਹਿ ਗਈ ਆ। ਔਰ ਜਿਹੜੇ ਬੱਚੇ ਅੱਜ ਗਰਾਊਂਡ ਦੇ ਵਿੱਚ ਨੇ, ਉਹਨਾਂ ਨੂੰ ਫਿਰ ਪੂਰਾ ਪੰਜਾਬ, ਪੂਰੀ ਦੁਨੀਆ ਜਾਣਦੀ ਆ। ਜਿਵੇਂ ਇਸ ਬੇਟੀ ਨੇ ਗੋਲਡ ਪੂਰੇ ਪੰਜਾਬ 'ਚੋਂ ਜਿੱਤਿਆ, ਪਰ ਪੂਰਾ ਪੰਜਾਬ ਹੁਣ ਇਹਨਾਂ ਦਾ ਨਾਮ ਜਾਣਦਾ ਹੈ। ਔਰ ਗਲੀ ਦੇ ਵਿੱਚ ਢੋਲ ਢਮੱਕੇ ਦੇ ਨਾਲ ਇਹਨਾਂ ਨੂੰ ਇਸ ਘਰੇ ਜਦੋਂ ਆਏ ਨੇ, ਇਹਨਾਂ ਦਾ ਸਵਾਗਤ ਕੀਤਾ। ਔਰ ਆਂਢ ਗੁਆਂਢ ਵੀ ਫਿਰ ਸੋਚਦਾ, ਬੱਚੇ ਫਿਰ ਉਹ ਵੀ ਸੋਚਦੇ ਆ, ਉਹ ਫਿਰ ਆਈਡੀਅਲ ਮੰਨਦੇ ਆ ਵੀ ਅਸੀਂ ਵੀ ਇਹਨਾਂ ਵਰਗੇ ਬਣਨਾ, ਕਿਉਂਕਿ ਇਹ ਬੇਟੀ ਨੇ ਬਹੁਤ ਵੱਡਾ ਮੁਕਾਮ ਹਾਸਲ ਕੀਤਾ। ਔਰ ਜਿਹੜੇ ਬੱਚੇ ਅੱਜ ਦੇ ਸਮੇਂ 'ਚ ਮੋਬਾਈਲ ਗੇਮ ਦੇ ਵਿੱਚ ਵੜੇ ਨੇ ਜਾਂ ਗਰਾਊਂਡ ਦੇ ਵਿੱਚ ਨਹੀਂ ਜਾਂਦੇ, ਸਾਡੀ ਉਹਨਾਂ ਨੂੰ ਇਹੀ ਅਪੀਲ ਹੈ ਕਿ ਮੋਬਾਈਲ ਗੇਮ ਨੇ ਕੱਖ ਨਹੀਂ ਦੇਣਾ, ਕੁਝ ਨਹੀਂ ਦੇਣਾ। ਰੀਅਲ ਗੇਮ ਦੇ ਵਿੱਚ ਜਾਓਗੇ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ।